ਦਸਵਾਂ ਸਾਲਾਨਾ ਆਲ ਇੰਡੀਆ ਗੁਰਦਾਸਪੁਰ ਹਾਕੀ ਗੋਲਡ ਕੱਪ ਅੱਜ ਫਾਈਨਲ ਮੈਚ ਦੇ ਨਾਲ ਸਮਾਪਤ ਹੋ ਗਿਆ। ਇਸ ਟੂਰਨਾਮੈਂਟ ਦੇ ਵਿੱਚ ਬਹੁਤ ਸਾਰੀਆਂ ਟੀਮਾਂ ਨੇ ਭਾਗ ਲਿਆ। ਅੱਜ ਫਾਈਨਲ ਮੈਚ ਦੌਰਾਨ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਦੇ ਨਾਲ ਜਾਣ ਪਛਾਣ ਕੀਤੀ ਔਰ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਤੇ ਹਾਕੀ ਦੇ ਪੁਰਾਣੇ ਪਲੇਅਰ ਔਰ ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਵੀ ਹਾਜ਼ਰ ਰਹੇ। ਉਹਨਾਂ ਨੇ ਵੀ ਆਪਣੇ ਖੇਡ ਜੀਵਨ ਦੇ ਤਜਰਬੇ ਖਿਡਾਰੀਆਂ ਦੇ ਨਾਲ ਸਾਂਝੇ ਕੀਤੇ।
ਦੌੜ ਰਿਹਾ ਸੀਗਾ ਨਾ, ਮਜ਼ਾ ਆ ਗਿਆ ਦੇਖ ਕੇ।
ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਪੰਜਾਬ ਸਰਕਾਰ ਖੇਡਾਂ ਨੂੰ ਪ੍ਰਫੁੱਲਿਤ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ।
ਤੇ
ਇਸ ਮੌਕੇ ਤੇ ਟੂਰਨਾਮੈਂਟ ਦੇ ਪ੍ਰਬੰਧਕਾਂ ਵੱਲੋਂ ਕੁਝ
ਬੱਚੇ ਤਗੜੇ ਹੋ ਗਏ ਹੈਂ।
ਵੀ ਬੜੇ ਵਧੀਆ।
ਖਿਡਾਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵੀ ਚੇਅਰਮੈਨ ਰਮਨ ਬਹਿਲ ਜੀ ਨੂੰ ਜਾਣੂ ਕਰਵਾਇਆ ਗਿਆ, ਜਿਸ ਤੇ ਚੇਅਰਮੈਨ ਰਮਨ ਬਹਿਲ ਜੀ ਨੇ ਕਿਹਾ ਕਿ ਉਹ ਆਪਣੇ ਸਾਥੀ ਔਰ ਪੁਰਾਣੇ ਹਾਕੀ ਦੇ ਖਿਡਾਰੀ ਚੇਅਰਮੈਨ ਮਾਰਕੀਟ ਕਮੇਟੀ ਭਾਰਤ ਭੂਸ਼ਣ ਸ਼ਰਮਾ ਨੂੰ ਆਪਣੇ ਨਾਲ ਲੈ ਕੇ ਜਲਦੀ ਹੀ ਖੇਡ ਮੰਤਰੀ ਮੀਤ ਹੇਅਰ ਦੇ ਨਾਲ ਗੱਲਬਾਤ ਕਰਕੇ ਜੋ ਵੀ ਗੁਰਦਾਸਪੁਰ ਦੀ ਸਰਕਾਰੀ ਕਾਲਜ ਦੀ ਗਰਾਊਂਡ ਵਿੱਚ ਖਿਡਾਰੀਆਂ ਦੀਆਂ ਕੁਛ ਮੰਗਾਂ ਹਨ, ਉਸ ਨੂੰ ਜਲਦ ਪੂਰਾ ਕਰਨਗੇ ਔਰ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਗ੍ਰਾਂਟ ਲਿਆ ਕੇ ਦੇਣਗੇ।
ਅੱਜ ਇੱਥੇ ਨਿਊ ਗੁਰਦਾਸਪੁਰ ਹਾਕੀ ਕਲੱਬ ਵੱਲੋਂ ਗਵਰਨਮੈਂਟ ਕਾਲਜ ਦੀ ਇਸ ਗਰਾਊਂਡ ਦੇ ਵਿੱਚ ਜਿਹੜੇ ਟੂਰਨਾਮੈਂਟਸ ਹੋ ਰਹੇ ਨੇ, ਉਹਦੇ 'ਚ ਆ ਕੇ ਬਹੁਤ ਚੰਗਾ ਲੱਗਾ ਔਰ ਮਨ ਨੂੰ ਬਹੁਤ ਤਸੱਲੀ ਆ ਕਿ ਸਾਡੇ ਨੌਜਵਾਨਾਂ ਨੂੰ ਇਹ ਕਲੱਬ ਜਿਹੜੀ ਆ ਚੰਗੇ ਪਾਸੇ ਲਾ ਰਹੀ ਆ। ਮੇਰੇ ਨਾਲ ਉਹਨਾਂ ਦੇ ਪ੍ਰਧਾਨ ਸਾਹਿਬ ਕੈਪਟਨ ਜੋਗਿੰਦਰ ਸਿੰਘ ਜੀ ਔਰ ਉਹਨਾਂ ਦੇ ਸਾਰੇ ਆਫਿਸ ਬੇਅਰਰਸ, ਸਰਦਾਰ ਬਲਵਿੰਦਰ ਸਿੰਘ ਸੈਣੀ ਸਾਹਿਬ, ਜਿਹੜੇ ਆਪ ਬਹੁਤ ਇੰਟਰਸਟ ਲੈਂਦੇ ਨੇ, ਜਰਮਨ ਤੋਂ ਉਚੇਚੇ ਆ ਕੇ ਇੱਥੇ ਕੰਟਰੀਬਿਊਟ ਵੀ ਕਰਦੇ ਨੇ। ਔਰ ਸਭ ਤੋਂ ਵੱਧ ਖੁਸ਼ੀ ਇਹ ਆ ਵੀ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਭਾਰਤ ਭੂਸ਼ਣ ਜੀ, ਜਿਹੜੇ ਚੇਅਰਮੈਨ ਨੇ ਮਾਰਕੀਟ ਕਮੇਟੀ, ਆਪ ਉਹ ਸਪੋਰਟਸਮੈਨ ਨੇ, ਇਸ ਗਰਾਊਂਡ ਦੇ ਨਾਲ ਜੁੜੇ ਰਹੇ ਨੇ ਔਰ ਬਾਕੀ ਸਾਰੇ ਹੀ ਪਤਵੰਤੇ ਅੱਜ ਇੱਥੇ ਇਕੱਠੇ ਹੋ ਕੇ ਇਸ ਟੂਰਨਾਮੈਂਟ ਨੂੰ ਦੇਖ ਰਹੇ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਨੌਜਵਾਨਾਂ ਨੂੰ ਅੱਜ ਬਹੁਤ ਸਖਤ ਲੋੜ ਆ ਗਰਾਊਂਡ ਦੇ ਵਿੱਚ ਲਿਆਉਣ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਆਹ ਨਸ਼ੇ ਦੀ ਇੱਲਤ ਦਿਨ ਬ ਦਿਨ ਵੱਧ ਰਹੀ ਆ, ਉਹਦਾ ਇੱਕੋ ਹੀ ਇੱਕੋ ਹੀ ਸਮਾਧਾਨ ਹੈ ਕਿ ਅਸੀਂ ਨੌਜਵਾਨਾਂ ਦੀ ਜਿਹੜੀ ਐਨਰਜੀ ਆ, ਉਹਨਾਂ ਨੂੰ ਸਪੋਰਟਸ ਦੇ ਵਿੱਚ ਲੈ ਕੇ ਚੱਲੀਏ। ਔਰ ਉਹਦੇ ਲਈ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਮੁੱਖ ਮੰਤਰੀ ਜੀ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਆਉਂਦਿਆਂ ਹੀ, ਸਰਕਾਰ ਬਣਦਿਆਂ ਹੀ ਸਪੋਰਟਸ ਨੂੰ ਬਹੁਤ ਉਤਸ਼ਾਹਿਤ ਕੀਤਾ ਔਰ ਖੇਡਾਂ ਵਤਨ ਪੰਜਾਬ ਦੀਆਂ ਬਲਾਕ ਲੈਵਲ ਤੋਂ ਲੈ ਕੇ ਸੂਬੇ ਲੈਵਲ ਤੱਕ ਉਹਨਾਂ ਨੇ ਸ਼ੁਰੂ ਕੀਤੀਆਂ, ਜਿਹਦਾ ਪਿਛਲੇ ਦਿਨਾਂ ਦੇ ਵਿੱਚ ਸੀਜ਼ਨ ਟੂ ਜਿਹੜਾ ਉਹ ਕੰਪਲੀਟ ਹੋਇਆ। ਸੋ ਅੱਜ ਦੀ ਗਵਰਨਮੈਂਟ ਇਸ ਗੱਲੋਂ ਵੀ ਬਹੁਤ ਯਤਨਸ਼ੀਲ ਆ ਕਿ ਨੌਜਵਾਨ ਪੀੜ੍ਹੀ ਦੀ ਐਨਰਜੀ ਨੂੰ ਚੈਨਲਾਈਜ਼ ਕਰਕੇ ਚੰਗੇ ਪਾਸੇ ਲਾਉਣਾ।
ਔਰ ਮੈਨੂੰ ਮੈਂ ਬੈਠਾ ਸੁਣ ਰਿਹਾ ਸੀਗਾ ਜਿਸ ਵਕਤ ਸਟੇਜ ਤੋਂ ਇਹ ਦੱਸ ਰਹੇ ਸਨ ਕਿ ਇੱਥੇ ਦੀ ਜਿਹੜੀ ਗਰਾਊਂਡ ਹੈ, ਜਿਹਨੇ ਬਹੁਤ ਵਧੀਆ ਪਲੇਅਰਸ ਨੈਸ਼ਨਲ ਲੈਵਲ ਦੇ ਉੱਪਰ, ਸਟੇਟ ਲੈਵਲ ਦੇ ਉੱਪਰ ਦਿੱਤੇ ਨੇ, ਅੱਜ ਉਹਨੂੰ ਜਿੰਨੀ ਤਵੱਜੋ ਇਸ ਗਰਾਊਂਡ ਨੂੰ ਦੇਣੀ ਚਾਹੀਦੀ ਸੀਗੀ, ਉਹ ਦਿੱਤੀ ਨਹੀਂ ਗਈ। ਮੈਂ ਵਿਸ਼ਵਾਸ ਦਿਵਾਉਂਦਾ ਕਿ ਭਾਰਤ ਭੂਸ਼ਣ ਜੀ ਸਾਡੀ ਪਾਰਟੀ ਦੇ ਅਹਿਮ ਰੁਕਨ ਨੇ। ਮੈਂ ਬੇਨਤੀ ਕਰੂੰਗਾ ਕੈਪਟਨ ਸਾਹਿਬ ਨੂੰ ਵੀ ਔਰ ਕੋਚ ਸਾਹਿਬ ਨੂੰ ਕਿ ਤੁਸੀਂ ਇਹਦਾ ਇੱਕ ਡਿਟੇਲ ਨੋਟ ਤਿਆਰ ਕਰ ਦਿਓ ਜੀ, ਔਰ ਅਸੀਂ ਦੋਵੇਂ ਜਾਣੇ ਮੁਦਈ ਬਣ ਕੇ, ਵਧੀਆ ਵਕੀਲ ਬਣ ਕੇ ਲੜਾਈ ਲੜਾਂਗੇ ਔਰ ਜਿਹੜੀਆਂ ਫੈਸਿਲਿਟੀਜ਼ ਇੱਥੇ ਲੋੜੀਂਦੀਆਂ ਨੇ, ਉਹਨੂੰ ਜਲਦੀ ਇਸ ਗਰਾਊਂਡ ਦੇ ਉੱਪਰ ਲੈ ਕੇ ਆਵਾਂਗੇ, ਕਿਉਂਕਿ ਉਹਦਾ ਕਾਰਨ ਇਹ ਆ ਕਿ ਇਹ ਜਿਹੜੇ ਬੱਚੇ ਨੇ, ਉਹ ਆਪ ਬੜੀ ਅੱਛੀ ਬੈਕਗਰਾਉਂਡ 'ਚੋਂ ਵੀ ਆਉਂਦੇ ਨੇ, ਮਿਹਨਤ ਵੀ ਕਰਦੇ ਨੇ, ਪ੍ਰੈਕਟਿਸ ਵੀ ਕਰਦੇ ਨੇ, ਪਰ ਜਦੋਂ ਇਨਫਰਾਸਟਰਕਚਰ ਦੀ ਕਮੀ ਆ ਜਾਂਦੀ ਆ ਤਾਂ ਜਦੋਂ ਉਹਨਾਂ ਨੂੰ ਕੰਪੀਟ ਕਰਨਾ ਪੈਂਦਾ ਉਹਨਾਂ ਪਲੇਅਰਸ ਦੇ ਨਾਲ ਜਿਨ੍ਹਾਂ ਨੂੰ ਚੰਗਾ ਇਨਫਰਾਸਟਰਕਚਰ ਮਿਲਿਆ, ਉੱਥੇ ਫਿਰ ਇਹਨਾਂ ਦੀ ਕਮੀ ਨਹੀਂ ਰਹਿੰਦੀ। ਉਹ ਇਨਫਰਾਸਟਰਕਚਰ ਨਾ ਹੋਣ ਕਰਕੇ ਕਿਤੇ ਨਾ ਕਿਤੇ ਉਹ ਜਸਵਿੰਦਰ ਜੀ ਗੈਪ ਰਹਿ ਜਾਂਦਾ। ਸੋ ਅਸੀਂ ਤਨਦੇਹੀ ਨਾਲ ਪੂਰਾ ਜ਼ੋਰ ਲਾਵਾਂਗੇ ਜੀ, ਔਰ ਮੈਂ ਸਪੋਰਟਸ ਮਿਨਿਸਟਰ ਤੋਂ ਸਮਾਂ ਲੈ ਕੇ ਮੈਂ ਚਾਹੂੰਗਾ ਵੀ ਤੁਹਾਡਾ ਵੀ ਕੋਈ ਇੱਕ ਨੁਮਾਇੰਦਾ ਨਾਲ ਆ ਜਾਵੇ, ਅਸੀਂ ਸਾਰੀ ਗੱਲ ਕਰਾਂਗੇ ਔਰ ਅਖੀਰ ਤੱਕ ਲੜਾਈ ਲੜ ਕੇ ਇਸ ਗਰਾਊਂਡ ਨੂੰ ਵਧੀਆ ਤਰੀਕੇ ਦੇ ਨਾਲ ਇਨਫਰਾਸਟਰਕਚਰ ਵਾਈਜ਼ ਪਿੱਛੇ ਨਹੀਂ ਰਹਿਣ ਦੇਵਾਂਗੇ। ਸਾਨੂੰ ਮਾਣ ਆ ਸਾਡਾ ਏਰੀਆ, ਔਰ ਜਿੱਥੇ ਜਿੱਥੇ ਚੀਜ਼ਾਂ ਨਗਲੈਕਟਡ ਪਈਆਂ ਨੇ, ਉਹਨਾਂ ਨੂੰ ਪੂਰਾ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਸਾਡਾ ਪੂਰਾ ਉਪਰਾਲਾ ਹੋਊਗਾ। ਔਰ ਇਸੇ ਤਰੀਕੇ ਨਾਲ ਮੈਂ ਚਾਹੁੰਦਾ ਕਿ ਵੱਧ ਤੋਂ ਵੱਧ ਯੂਥ ਜਿਹੜੀ ਆ, ਉਹ ਜਿੰਨੀ ਜ਼ਿਆਦਾ ਨੰਬਰ 'ਤੇ ਗਰਾਊਂਡ ਦੇ ਵਿੱਚ ਆਊਗੀ, ਓਨਾ ਮੈਂ ਸਮਝਦਾ ਸਾਡੇ ਸਮਾਜ ਨੂੰ ਉਹਦਾ ਫਾਇਦਾ ਹੋਊਗਾ। ਸੋ ਇੱਕ ਵਾਰੀ ਫੇਰ ਸਾਰੇ ਕਲੱਬ ਦੇ ਆਫਿਸ ਬੇਅਰਸ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਰਕਾਰ ਦੀ ਮਦਦ ਤੋਂ ਬਿਨਾਂ ਹੀ ਇਸ ਗੇਮ ਨੂੰ ਜੀਵਤ ਰੱਖਿਆ ਗੁਰਦਾਸਪੁਰ ਦੇ ਵਿੱਚ। ਉਹ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਔਰ ਇਲਾਕੇ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿੱਥੇ ਕਈ ਚੀਜ਼ਾਂ ਸਰਕਾਰਾਂ ਨਹੀਂ ਕਰ ਸਕੀਆਂ, ਉੱਥੇ ਤੁਹਾਡੀਆਂ ਕਲੱਬਾਂ ਅੱਗੇ ਕਰ ਰਹੀਆਂ ਨੇ। ਸੋ ਅੱਜ ਤੋਂ ਬਾਅਦ ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਪੂਰੀ ਲੜਾਈ ਲੜਾਂਗੇ ਜੀ ਔਰ ਇਹ ਸਾਰਾ ਕੰਮ ਜਿਹੜਾ ਉਹ ਵਧੀਆ ਕਰਾਵਾਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਬਾਹਰੋਂ ਲੋਕ ਜਿਹੜੇ ਨੇ ਉਹ ਮੈਚ ਟੂਰਨਾਮੈਂਟਸ ਹੋਣ, ਨਾ ਕਿ ਸਿਰਫ ਉਹ ਗੁਰਦਾਸਪੁਰ ਤੱਕ ਸੀਮਤ ਰਹਿ ਜੇ। ਮੈਂ ਤਾਂ ਚਾਹਾਂਗਾ ਵੀ ਸਟੇਟ ਟੂਰਨਾਮੈਂਟਸ।
ਹਾਂਜੀ, ਮੈਂ ਪ੍ਰਧਾਨ ਨਿਊ ਗੁਰਦਾਸਪੁਰ ਹਾਕੀ ਕਲੱਬ ਕੈਪਟਨ ਜੋਗਿੰਦਰ ਸਿੰਘ। ਦੇਖੋ, ਇਸ ਤਰ੍ਹਾਂ ਹੈ, ਜੋ ਹਾਕੀ ਦੀ ਜੋ ਗੇਮ ਹੈ, ਇਹ ਸਾਡੀ ਪੰਜਾਬ ਦੀ ਨਹੀਂ, ਮੈਂ ਕਹਾਂਗਾ ਹਿੰਦੁਸਤਾਨ ਦੀ ਇੱਕ ਮਨਪਸੰਦ ਗੇਮ ਹੈ। ਹਾਕੀ ਦੇ ਜੋ ਬਹੁਤ ਤਗੜੇ ਪਲੇਅਰ ਹੋਏ ਹਨ, ਜਿਸ ਤਰ੍ਹਾਂ ਧਿਆਨ ਚੰਦ ਜੀ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਹਾਕੀ ਨੂੰ ਪ੍ਰਦਰਸ਼ਨ ਦਿੱਤਾ ਹੈ। ਉਹਨਾਂ ਮੈਨੂੰ ਮੈਂ ਇੱਕ ਦਿਨ ਪੜ੍ਹ ਰਿਹਾ ਸੀ, ਉਹਨਾਂ ਸੋਲਾਂ ਸੋਲਾਂ ਗੋਲ ਵੀ ਦਾਗੇ ਹਨ। ਅਤੇ ਸਾਡੇ ਜੋ ਐਨ ਤੁਸੀਂ ਜੋ ਪੁੱਛਿਆ ਹੈ, ਐਨ ਆਰ I ਜੋ ਸਾਡੇ ਮੈਂਬਰ ਹਨ ਜੋ ਟੀਮ ਦੇ, ਉਹਨਾਂ ਨੇ ਸਾਡੇ ਫਸਟ ਪ੍ਰਾਈਜ਼ ਵਾਸਤੇ ਇਕੱਤੀ ਹਜ਼ਾਰ ਰੁਪਈਆ ਦਿੱਤਾ ਹੈ ਔਰ ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਅਤੇ ਦੂਸਰਾ ਜੋ ਸੈਕੰਡ ਇਨਾਮ ਹੈ, ਖੁਸ਼ਵੰਤ ਸਿੰਘ ਜੀ ਇੰਟਰਨੈਸ਼ਨਲ ਪਲੇਅਰ, ਉਹਨਾਂ ਨੇ ਇੱਕੀ ਹਜ਼ਾਰ ਦਾ ਇਨਾਮ ਦਿੱਤਾ ਹੈ। ਬਾਕੀ ਮੈਂ ਜੋ ਪ੍ਰੈਜ਼ੈਂਟ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹਨਾਂ ਨੇ ਬਹੁਤ ਹੀ ਚੰਗੇ ਤਰੀਕੇ ਨਾਲ ਜੋ ਸਪੋਰਟਸਮੈਨ ਹੈ ਉਹਨਾਂ ਨੂੰ, ਬਹਿਲ ਸਾਹਿਬ, ਸੱਤ ਪੀ ਪੀ ਐਸ ਦੀਆਂ ਨੌਕਰੀਆਂ ਦਿੱਤੀਆਂ ਕਲਾਸ ਵਨ ਪੋਸਟ ਔਰ ਚਾਰ ਪੀ ਸੀ ਐਸ ਦੀਆਂ,
ਜੀ।
ਆਪਣੇ ਪਿਛਲੇ ਦਿਨਾਂ 'ਚ।
ਜੋ ਕਿ ਹਾਂਜੀ ਪਿਛਲੇ ਦਿਨਾਂ ਵਿੱਚ ਹੀ ਦਿੱਤੀਆਂ ਹਨ। ਇਹ ਇੱਕ ਰਿਕਾਰਡ ਹੈ, ਕਿਸੇ ਵੀ ਸਰਕਾਰ ਨੇ ਪਲੇਅਰਾਂ ਨੂੰ ਇੰਨਾ ਮਾਣ ਸਤਿਕਾਰ ਨਹੀਂ ਦਿੱਤਾ ਹੈ। ਮੈਂ ਆਮ ਆਦਮੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਹਾਂ, ਆਪਣੇ ਐਨ ਆਰ ਆਈ ਵੀਰਾਂ ਦਾ ਔਰ ਜਿੰਨੇ ਵੀ ਸਾਡੇ ਜੋ ਨਿਊ ਗੁਰਦਾਸਪੁਰ ਹਾਕੀ ਕਲੱਬ ਦੇ ਮੈਂਬਰ ਹਨ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਯੋਗਦਾਨ ਪਾਇਆ ਹੈ ਔਰ ਜਿਨ੍ਹਾਂ ਦਾ ਨਾਮ ਮੈਂ ਨਹੀਂ ਵੀ ਲੈ ਸਕਦਾ, ਉਹਨਾਂ ਦਾ ਵੀ ਸਭ ਦਾ ਧੰਨਵਾਦ ਕਰਦਾ ਹਾਂ। ਬਾਕੀ ਪ੍ਰੈਸ ਮੀਡੀਆ ਦਾ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਇੱਕ ਬੜਾ ਗੁੰਝਲਦਾਰ ਜਿਹੜਾ ਨਾ ਉਹ ਕੁਐਸਚਨ ਕੀਤਾ ਹੈ ਔਰ ਮੇਰਾ ਫਰਜ਼ ਵੀ ਬਣਦਾ ਹੈ ਕਿ ਇਸ ਨੂੰ ਕਲੀਅਰ ਕਰਾਂ ਔਰ ਮੈਂ ਆਪਣੇ ਜਜ਼ਬਾਤ ਨੂੰ ਵੀ ਇੱਥੇ ਤੁਹਾਨੂੰ ਦੱਸਾਂ।
ਜੀ।
ਜਦੋਂ ਮੈਂ ਇੱਥੇ ਆਂਦਾ ਸੀਗਾ ਤੇ ਆਪਣੇ ਪੱਟਾਂ ਦਾ ਤੇ ਆਪਣੇ ਗੁੱਟ ਦਾ ਜਿਹੜਾ ਹੈ ਉਹ ਜ਼ੋਹਰ ਦੱਸਦਾ ਸੀਗਾ ਔਰ ਦੱਸਿਆ ਵੀ ਹੈ। ਦਸ ਬਾਰਾਂ ਸਾਲ ਅਸੀਂ ਖੇਡਦੇ ਰਹੇ ਹਾਂ ਇੱਥੇ। ਇਹ ਮੇਰੇ ਨਾਲ ਐਨ ਆਰ ਆਈ ਸਾਹਿਬ ਆਏ ਨੇ, ਇਹਨਾਂ ਦੇ ਵੱਡੇ ਭਰਾ ਸੀਗੇ, ਇਸ ਦੁਨੀਆ 'ਚ ਨਹੀਂ ਹੈ। ਅਸੀਂ ਕਲੱਬ ਬਣਾਈ ਸੀਗੀ, ਐਸ ਐਚ ਓ ਇੱਥੇ ਸ਼ਰਮਾ ਜੀ ਹੁੰਦੇ ਸੀਗੇ ਉਸ ਟਾਈਮ, ਫਰੈਂਡਸ ਹਾਕੀ ਕਲੱਬ ਬਣਾਈ ਸੀਗੀ, ਆਪਾਂ ਉਸ ਨੂੰ ਚਲਾਉਂਦੇ ਰਹੇ ਹਾਂ ਔਰ ਬੜੀ ਬਾਖੂਬੀ ਚਲਾਈ ਹੈ।
ਜੀ।
ਤੋ ਸ਼ਰਮਾ ਜੀ, ਹੁਣ ਮੈਂ ਪੋਲੀਟੀਕਲ ਲਾਈਨ ਦੇ ਵਿੱਚ ਆ, ਮੈਂ ਪੋਲੀਟੀਕਲ ਬੰਦਾ ਨਹੀਂ ਆ, ਸਪੋਰਟਸਮੈਨ ਆ, ਸਪੋਰਟਿੰਗ ਸਪਿਰਿਟ ਹੈ ਮੇਰੇ 'ਚ।
ਜੀ ਜੀ।
ਔਰ ਮੈਂ ਅੱਜ ਪਹਿਲੀ ਵਾਰੀ ਇੱਥੇ ਆਂਦਾ ਰਿਹਾ, ਮੈਂ ਪਹਿਲੇ ਵੀ ਫੰਕਸ਼ਨ ਹੋਏ ਨੇ ਔਰ ਟੂਰਨਾਮੈਂਟਸ ਹੋਏ ਨੇ, but I feel very honour ਕਿ ਮੇਰੇ ਸਭ ਤੋਂ ਪਹਿਲੇ ਤੇ ਜੋਗਿੰਦਰ ਸਿੰਘ ਕੈਪਟਨ ਸਾਹਿਬ, ਜਿਨ੍ਹਾਂ ਦਾ ਬੱਚਾ ਨਵਦੀਪ ਸਿੰਘ ਸ਼ਹਾਦਤ ਨੂੰ ਹੋਇਆ ਸੀਗਾ, ਉਹ ਸਾਡੇ ਨਾਲ ਨੇ ਔਰ ਮੇਰੇ ਰਮਨ ਬਹਿਲ ਜੀ ਹਲਕਾ ਇੰਚਾਰਜ ਔਰ ਚੇਅਰਮੈਨ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ, ਉਹਨਾਂ ਨੇ ਵੀ ਬਾਖੂਬੀ ਜਿਹੜੇ ਹੈ ਆਪਣੇ ਵਿਚਾਰ ਦਿੱਤੇ ਹਨ ਔਰ ਉਹਨਾਂ ਨੇ ਇਸ ਗਰਾਊਂਡ ਨੂੰ ਹੋਰ ਜ਼ਿਆਦਾ ਉੱਚਾ ਪੱਧਰ ਦੇਣ ਵਾਸਤੇ ਮਾਨਯੋਗ ਮੰਤਰੀ ਜੀ ਨੂੰ ਵੀ ਮਿਲਣ ਦੀ ਉਹਨਾਂ ਨੇ ਇੱਛਾ ਕੀਤੀ ਹੈ। ਸੋ ਮੈਂ ਆਪਣੇ ਆਪ ਨੂੰ ਪ੍ਰਾਊਡ ਸਮਝਦਾ ਹਾਂ ਕਿ ਇਹ ਦੋ ਹਸਤੀਆਂ ਦੇ ਵਿੱਚ ਔਰ ਐਨ ਆਰ ਆਈ ਜਿਹੜੇ ਮੇਰੇ ਹੈ ਨੇ ਆਪਣੇ ਜਰਮਨ ਤੋਂ ਆਏ ਸੈਣੀ ਸਾਹਿਬ ਬਲਵਿੰਦਰ ਜੀ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ। ਔਰ ਮੇਰੇ ਆਸਟ੍ਰੇਲੀਆ ਤੋਂ ਜਿਹੜਾ ਹੈ ਜਿਹੜੇ ਇੱਥੋਂ ਦੇ ਪ੍ਰੋਡਕਸ਼ਨ ਨੇ, ਨੈਸ਼ਨਲ ਇੰਟਰਨੈਸ਼ਨਲ ਪਲੇਅਰ ਰਹੇ ਨੇ ਉਹ ਖੁਸ਼ਵੰਤ ਸਿੰਘ, ਉਹਨਾਂ ਦਾ ਵੀ ਧੰਨਵਾਦੀ ਹਾਂ। ਉਹ ਨਹੀਂ ਆ ਸਕੇ, ਆਸਟ੍ਰੇਲੀਆ ਨੇ, ਕੋਈ ਰੁਝੇਵੇਂ ਸੀਗੇ, ਹਾਂ, ਕੈਨੇਡਾ ਨੇ, ਤੋਂ ਬੜੇ ਰੁਝੇਵੇਂ ਹੁੰਦੇ ਨੇ ਉਹਨਾਂ ਦੇ ਵੀ ਆਪਣੇ ਸਰਵਿਸਿਜ਼ ਦੇ। ਸੋ ਸ਼ਰਮਾ ਜੀ, on the whole I am very proud of ਕਿ ਮੇਰੇ ਬੱਚੇ ਇੱਥੇ ਜਿਹੜੇ ਨੇ ਬਡਿੰਗ ਪਲੇਅਰ ਖੇਡ ਰਹੇ ਨੇ ਔਰ ਇੱਥੋਂ ਦੀ ਜਿਹੜੀ ਪ੍ਰੋਡਕਸ਼ਨ ਹੈ, ਇੰਟਰਨੈਸ਼ਨਲ ਓਲੰਪਿਕ ਤੱਕ ਖੇਲੀ ਹੈ, ਜਿੱਥੇ ਕਿ ਮੈਂ ਅੱਜ ਧਰਤੀ ਦੇ ਉੱਪਰ ਬੈਠ ਕੇ ਕੁਝ ਚੰਦ ਸ਼ਬਦ ਜਿਹੜੇ ਹੈ ਤੁਹਾਡੇ ਨਾਮਾ ਨਿਗਾਰਾਂ ਨਾਲ ਸਾਂਝੇ ਕਰ ਰਿਹਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।